ਲਓ ਜੀ, ਆ ਬਾਈ ਆਪਾਂ ਨੂੰ ਮਿਲਿਆ ਪਾਤੜਾਂ ਤੋਂ ਤੇ ਇਹ ਬਾਈ ਗੱਡੀ ਲੈ ਕੇ ਆਇਆ ਆਰਟਿਕਾ ਤੇ ਉਧਰ ਦੀ ਸਵਾਰੀ। 5:30 ਵਜੇ ਵੀ ਸੂਰਜ ਵਾਹਵਾ ਆ ਗਿਆ ਨਾ ਬਾਹਰ, ਹਨਾ? ਚੰਗੀ ਸਵਾਦ ਆ, ਮਿੱਠੀ ਬਹੁਤ ਆ, ਹਨਾ? ਖਰਮਾਨੀ ਬਹੁਤ ਮਿੱਠੀ ਆ।
ਕਰਮਾਂ ਦੀਆਂ ਖੇਡਾਂ, ਸਨੀ ਨੇ ਰੋਕਣਾ ਸੀ ਆਪਾਂ ਖਾਣੀ।
ਬਸ ਬਾਈ, ਮੋਟਰਸਾਈਕਲ ਦੀ ਵੀ ਬੇਇੱਜ਼ਤੀ ਕਰਾਤੀ ਬੰਦੇ ਨੇ।
ਮੈਂ ਜਾਨਾ ਸਮਾਨ ਲੈਣ ਥੱਲੇ ਕੋਈ ਖਾਣ ਪੀਣ ਦਾ, ਫਿਰ ਵੇਖਦੇ ਆ ਕੇ ਕੀ ਬਣਾਉਂਦੇ ਆ।
समय को कहने दो, तुम कुछ मत कहो। जो कर रहे हो उस पर ध्यान दो। आसपास की बातें दिमाग से निकाल दो। जिस दिन समय सही होगा उस दिन सब कुछ अपने आप सही हो जाएगा।
ਹਾਂਜੀ, ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦਾ ਵਧੀਆ ਹੋਊਗੇ। ਤੇ ਸਵੇਰ ਦੇ ਵੱਜ ਗਏ 5:30 ਤੇ ਹਾਲੇ ਮੁੰਡੇ ਉੱਠੇ ਨਹੀਂ ਆ। ਦੇਖੋ ਸਨੀ, ਓਏ ਓਏ,
ਮੋਢਾ ਤਾਂ ਕਹਿਣਾ।
ਨਹੀਂ ਉੱਠ, ਮੋਢਾ ਤਾਂ ਨਹੀਂ ਦੁਖਦਾ ਤੇਰਾ? ਤੇ ਨਾਲੇ ਕਮਰਿਆਂ 'ਚ ਖਲਾਰਾ ਵੇਖੋ ਸਾਡਾ, ਆਹ ਦੇਖੋ।
ਇਕੱਠਾ ਕਰਨਾ।
ਇਹ ਸਾਰਾ ਇਕੱਠਾ ਕਰਨਾ, ਮੋਟਰਸਾਈਕਲਾਂ ਤੇ ਲੱਦਣਾ ਤੇ ਹਿਸਾਬ ਲਾ ਲਓ ਟਰੈਵਲਿੰਗ ਕਰਨੀ ਕਿੱਡੀ ਸੌਖੀ ਆ।
ਅਜੇ ਇਹਨੂੰ ਲੱਦਣਾ।
ਹੈਂ?
ਅਜੇ ਇਹਨੂੰ ਲੱਦਣਾ।
ਹਾਲੇ ਆਹ ਬੰਦਾ ਨਹੀਂ ਸਾਡਾ ਸੂਤ ਆਉਂਦਿਆ। ਕਿੱਦਾਂ ਮੋਢਾ ਤੇਰਾ? ਸੈੱਟ ਆ? ਚਲੋ ਸ਼ੁਕਰ ਆ, ਕਹਿੰਦਾ ਨਾ ਸੈੱਟ ਆ। ਤੇ ਆਹ ਅਸੀਂ ਦੋ ਰੂਮ ਲਏ ਸੀ, ਇੱਕ ਇਹ ਤੇ ਇੱਕ ਆਹ। ਸੇਮ ਉਹੀ ਹਾਲ ਇਸੇ ਰੂਮ ਦਾ। ਸੇਮ ਹੀ ਹਾਲ ਆ। ਸਮਾਨ ਵੇਖੋ ਕਿੰਨਾ ਪਿਆ। ਤੇ ਆਹ ਵਾ ਬਾਹਰ ਦਾ ਮਾਹੌਲ। ਟਾਈਮ ਹੋ ਗਿਆ ਸੀ 5:30 ਤੇ ਬਾਹਰ ਦਿਨ ਪੂਰਾ ਚੜ੍ਹਿਆ ਪਿਆ। ਤੇ ਆ ਆਪਣਾ ਕਿੰਦਾ ਵੀਰ ਖੜਾ। ਤੇ ਇੱਧਰ ਸੂਰਜ ਵੇਖੋ, 5:30 ਵਜੇ ਵੀ ਸੂਰਜ ਵਾਹਵਾ ਆ ਗਿਆ ਨਾ ਬਾਹਰ, ਹਨਾ?
ਹਾਂ, ਪੂਰਾ। ਘੰਟਾ ਪਹਿਲਾਂ ਆ ਗਿਆ ਘੱਟੋ ਘੱਟ।
ਆਹ ਵੇਖੋ, ਬਹੁਤ ਸੋਹਣਾ ਮਾਹੌਲ ਆ ਵੀਰੇ। ਆਹੀ ਕੁਛ ਚਾਹੀਦਾ ਬਸ ਜ਼ਿੰਦਗੀ 'ਚ, ਆਹ ਸਕੂਨ ਚਾਹੀਦਾ। ਤੇ ਇੱਧਰ ਆ ਹੋਟਲ ਦਾ ਵਿਊ।
ਠੰਡੀ ਹਵਾ, ਤੱਤਾ ਸੂਰਜ।
ਹਾਂ ਹਾਂ, ਠੰਡੀ ਹਵਾ, ਤੱਤਾ ਸੂਰਜ। ਲਓ ਜੀ, ਚੈੱਕ।
ਲਓ ਜੀ, ਆ ਆਪਾਂ ਰੁਕੇ ਸੀ ਨਾਰਕੰਡਾ ਹੋਟਲ ਲਾਈਟ ਪੈਂਡਾ 'ਚ। ਤੇ ਇਹ ਆਪਾਂ ਨੂੰ ਇੱਥੇ 2500 'ਚ ਦੋ ਰੂਮ ਮਿਲੇ। ਰੂਮ ਬਹੁਤ ਵਧੀਆ ਸੀ, ਖਾਣਾ ਵੀ ਬਹੁਤ ਵਧੀਆ ਸੀ। ਤੇ ਇੱਕ ਇਹਦੇ ਨਾਲ ਹੀ ਆ ਹੋਟਲ ਮਾਊਂਟ ਆਰਟ, ਇਹ ਵੀ ਚੰਗਾ ਹੋਟਲ ਆ। ਵੈਸੇ ਅੰਕਲ ਚੰਗਾ ਸੀ ਇੱਥੋਂ ਦਾ ਕਿ ਨਹੀਂ? ਤੇ ਪਰ ਸਾਨੂੰ ਰੂਮ ਨਹੀਂ ਸੈੱਟ ਬੈਠੇ।
ਰੂਮ ਦੋ ਚਾਹੀਦੇ ਸੀ।
ਦੋ ਚਾਹੀਦੇ ਸੀ, ਉੱਥੇ ਇੱਕ ਹੀ ਸੀ। ਆਪਾਂ ਨੇ ਬਾਈਕ ਰੈਡੀ ਆ ਪੂਰੇ ਤੇ ਸਮਾਨ ਲੱਦ ਲਿਆ ਆਪਾਂ, ਰੱਸੀਆਂ ਰੁੱਸੀਆਂ ਪਾ ਲੀਆਂ, ਮੁੰਡੇ ਪੂਰੇ ਫਿੱਟ ਆ। ਬਸ ਚਾਹ ਉਡੀਕਣ ਦੇ ਆ, ਚਾਹ ਦਾ ਕੱਪ ਕੱਪ ਪੀ ਕੇ ਤੇ ਤੁਰਦੇ ਆ। ਬਾਈ ਆਪਾਂ ਨੂੰ ਮਿਲਿਆ ਪਾਤੜਾਂ ਤੋਂ ਤੇ ਇਹ ਬਾਈ ਗੱਡੀ ਲੈ ਕੇ ਆਇਆ ਆਰਟਿਕਾ ਤੇ ਉਧਰ ਦੀ ਸਵਾਰੀ ਲੈ ਕੇ ਆਇਆ, ਇੱਥੇ ਘੁੰਮਣ ਲਈ ਆਏ ਆ। ਤੇ ਇਹਨੇ ਸਾਨੂੰ ਨਾ ਇੱਥੇ ਵੇਖ ਕੇ ਕਿ ਪੰਜਾਬ ਦੇ ਮੁੰਡੇ ਆ ਤੇ ਬਾਤ ਪਾਈ ਆ ਕਿ ਸਾਡੇ ਬਜ਼ੁਰਗਾਂ ਨੇ ਰਾਜੇ ਦਾ ਹਾਥੀ ਲੁਕੋ ਲਿਆ ਸੀ। ਤੇ ਇਹ ਸਾਨੂੰ ਕਹਿੰਦਾ ਵੀ ਦੱਸੋ ਕਿੱਦਾਂ ਲੁਕੋਇਆ, ਤੇ ਹੁਣ ਸਾਨੂੰ ਤੇ ਹਾਲੇ ਦੱਸ ਨਹੀਂ ਸਕੇ ਇਹਨੇ।
ਉਹਦੀ ਪੈੜ ਵੀ ਨਹੀਂ ਛਪੀ।
ਪੈੜ ਵੀ ਨਹੀਂ ਛਪੀ। ਤੇ ਬਾਈ ਕੋਲੋਂ ਪੁੱਛਦੇ ਆ, ਦੱਸੋ ਕੀ ਬਾਤ ਆ।
ਇਹ ਬਾਈ ਹੋਰਾਂ ਨੂੰ ਮੈਂ ਇੱਕ ਬਾਤ ਪਾਈ ਹੈ, ਸਾਡੇ ਭਰਾ ਮਿਲੇ, ਮੈਨੂੰ ਬੜੀ ਖੁਸ਼ੀ ਹੋਈ ਹੈ। ਰਾਈਡਰ ਮੋਟਰਸਾਈਕਲ ਹੈ ਸਾਰੇ ਇਹਨਾਂ ਕੋਲ, ਬਹੁਤ ਵਧੀਆ। ਤੇ ਮੈਂ ਵੀ ਇੱਧਰ ਸ਼ਿਮਲਾ ਸਾਈਡ, ਕੁਫਰੀ ਸਾਈਡ ਸੀਗੇ ਅਸੀਂ, ਔਰ ਹੁਣ ਸੀਗੇ ਮਾਰਕੰਡਾ, ਮਾਰਕੰਡਾ ਹੀ ਹੈ।
ਹਾਂ, ਨਾਰਕੰਡਾ।
ਤੇ ਬਾਈ ਹੋਰਾਂ ਨੂੰ ਮੈਂ ਬਾਤ ਪਾਈ ਵੀ ਹਾਥੀ ਲੁਕੋਇਆ ਗਿਆ, ਸਾਡੇ ਦਾਦੇ ਪੜਦਾਦਿਆਂ ਨੇ ਲੁਕੋਇਆ, ਵੀ ਉਹਦੀ ਪੈੜ ਵੀ ਨਹੀਂ ਛਪੀ। ਇਹ ਤੁਸੀਂ ਕਮੈਂਟ ਦੇ ਵਿੱਚ ਦੱਸਣਾ ਵੀ ਉਹਦੀ ਪੈੜ ਕਿਉਂ ਨਹੀਂ ਛਪੀ।
ਠੀਕ ਹੈ ਜੀ, ਦੱਸਿਓ ਮਿੱਤਰੋ।
ਇੱਥੇ ਆਪਾਂ ਹਵਾ ਵੀ ਚੈੱਕ ਕਰਾ ਹੀ ਲਈਏ ਇੱਕ ਵਾਰੀ। ਉਹ ਹਵਾ ਚੈੱਕ ਕਰਾ ਰਹੇ ਆ। ਟੈਂਕੀ ਫੁੱਲ ਕਰਾ ਲਈ ਹੈ ਤੇਲ ਦੀ।
ਲਓ ਜੀ, ਆਹ ਮੁੰਡੇ ਨੇ ਪਾਈ ਸੀ ਜੈਕਟ, ਇਹਨੂੰ ਗਰਮੀ ਲੱਗਣ ਲੱਗ ਗਈ ਆ ਤੇ ਬਦਲਣ ਲੱਗਾ ਜੈਕਟ। ਉਦੋਂ ਹਟਿਆ ਨਹੀਂ, ਅਸੀਂ ਬੜਾ ਸਮਝਾਇਆ ਕਿ ਰਾਜ ਗਰਮੀ ਲੱਗਣੀ ਆ, ਤੇ ਮੰਨਿਆ ਨਹੀਂ। ਤੇ ਆਹ ਸਾਹਮਣੇ ਵਿਊ ਵੇਖੋ, ਮਾਹੌਲ ਚੰਗਾ ਬਣਿਆ ਪਿਆ। ਉੱਥੋਂ ਜਾਈਏ, ਵੈਲੀ 'ਚ ਖੜੇ ਆ। ਇਹ ਥੋੜੇ ਜਿਹੇ ਇੱਥੋਂ ਸੁੱਕੇ ਪਹਾੜ ਸ਼ੁਰੂ ਹੋ ਗਏ ਆ, ਹਰਿਆਲੀ ਜੀ ਆਪਾਂ ਛੱਡ ਆਏ ਮਗਰ। ਤੇ ਆਹ ਤੁਹਾਨੂੰ ਸਾਹਮਣੇ ਥੱਲੇ ਦਿਖ ਰਿਹਾ ਹੋਊਗਾ ਸਤਲੁਜ ਦਰਿਆ, ਤੇ ਵੈਲੀ ਚੰਗੀ ਬਣੀ ਆ। ਉਹ ਸੜਕ ਆ ਨਾ ਐ ਵਿੰਗੀ ਟੇਢੀ ਜੀ। ਲੋਕਾਂ ਨੇ ਅੱਗ ਬਹੁਤ ਲਾਈ ਆ ਇੱਧਰ।
ਇਹਨਾਂ ਨੇ ਥੋੜਾ ਲਾਉਣੇ ਆ।
ਸਾਰੇ ਸੜੇ ਪਏ ਦਰਖਤ ਆਵੇ।
ਬਾਰਿਸ਼ ਪੈਂਦੀ ਹੈ।
ਆਹ ਵੇਖੋ, ਤੇ ਆਹ ਮੁੰਡਾ ਆਪਣਾ ਪਾਣੀ ਪੀ ਰਿਹਾ ਤੇ ਬਾਈ ਖੜੇ ਆ। ਕਿੱਦਾਂ ਤੇਰਾ ਮੋਢਾ ਠੀਕ ਆ ਨਾ?
ਓਕੇ ਓਕੇ।
ਓਕੇ ਆ।
ਕੀ ਹੋਇਆ ਸੀ ਇਹਦੇ ਮੋਢੇ ਨੂੰ?
ਇਹਦਾ ਮੋਢਾ ਵੱਜਾ ਸੀ ਪਹਾੜ ਨਾਲ।
ਪਹਾੜ ਚ ਵੱਜਿਆ।
ਪਹਾੜ ਨਾਲ ਟੱਕਰ ਲੈਂਦਾ ਸੀ ਮੈਂ।
ਹੁਣ ਕਹਿ ਐਸਪੀ ਵਾਲੇ ਦਾ ਇਹ ਤੇ
ਪਹਾੜ
ਐਸਬੀ ਵਾਲਾ ਕਹਿੰਦਾ ਇਦਾਂ ਨਹੀਂ ਰੁਕਣਾ, ਜਿੱਦਾਂ ਮਰਜ਼ੀ।
ਕੰਮ ਆਇਆ ਸੀਗਾ। ਇਹ ਨਾ ਅਸਲ 'ਚ ਨਾ ਇਹ ਉਹ ਨਹੀਂ, ਸਾਰੀ ਕਹਾਣੀ ਦੱਸ।
ਐਸਪੀ ਵਾਲਾ ਬਈ ਤਲਵੰਡੀ ਭਾਈ ਚ ਕਿਸੇ ਨੇ।
ਉਹਨਾਂ ਨੇ ਅਸਲ 'ਚ ਇਹ ਮੁੰਡਾ ਸਰਵਿਸ ਕਰਾ ਕੇ ਲਿਆਇਆ ਸੀ ਬੁਲਟ ਦੀ, ਤੇ ਮਿਸਤਰੀ ਨੇ ਗਾਰੰਟੀ ਦਿੱਤੀ ਸੀ ਕਿ ਇਹ ਰੁਕਦਾ ਨਹੀਂ।
ਹਾਂ, ਐਸਪੀ ਕੋਲੋਂ ਕਹਿੰਦਾ ਇਹ ਨਾ ਰੁਕੂਗਾ, ਉਹੀ ਗੱਲ ਸਾਲਾ ਸੱਚੀ ਨਹੀਂ ਰੁਕਿਆ।
ਸਹੀ ਗੱਲ। ਹਾਂ,
ਪਹਾੜ 'ਚ ਵੱਜਿਆ ਜਾ ਕੇ।
ਕਿੱਦਾਂ ਰੁਕਿਆ ਫਿਰ? ਮਿਸਤਰੀ ਕਹਿੰਦਾ ਰੁਕੂਗਾ ਨਹੀਂ ਤੇ
ਇਹ ਪਹਾੜ ਨਾਲ ਟੱਕਰ ਲੈਣ ਲੱਗ ਗਿਆ ਪਤੰਦਰ, ਮਿਸਤਰੀ ਨੇ ਪਤਾ ਨਹੀਂ ਕੀ ਪਾਤਾ ਇਹ ਤੇ।
ਬਾਈ ਜੀ ਬਾਲ ਬਾਲ ਬਚਿਆ ਬੰਦਾ ਸਾਡਾ।
ਹੁਣ ਉਹਨਾਂ ਨੇ ਕਿਹਾ ਸਾਨੂੰ ਹਾਸੇ ਆਉਂਦੇ ਉਦੋਂ ਸਾਡਾ ਮੂੰਹ ਉੱਡ ਗਿਆ।
ਹੁਣ ਸਾਨੂੰ ਉਦੋਂ ਸਾਡੇ ਮੂੰਹ ਤੋਂ ਹਾਸੇ ਉੱਡ ਗਏ ਜਦੋਂ ਵੱਜਾ ਸੀ ਸਾਈਡ ਦੇ ਪੱਥਰ ਨਾਲ।
ਤੇਰੇ ਹਾਸੇ ਉੱਡੇ ਮੇਰੇ, ਪਤਾ ਨਹੀਂ ਕੀ।
ਕਹਿੰਦੇ ਤਿੱਬਤ ਤੇ ਇੰਡੀਆ ਹਾਈਵੇ ਤੇ ਆ ਨਾ ਆਹ ਪੁਲ ਆਉਂਦਾ, ਬਹੁਤ ਹੀ ਜ਼ਿਆਦਾ ਉੱਚਾ ਪੁਲ ਆ ਇਹ। ਤੇ ਤੁਹਾਨੂੰ ਮਾੜਾ ਜਿਹਾ ਦਿਖਾਉਣਾ, ਆਹ ਦੇਖੋ ਥੱਲੇ ਨਦੀ ਕਿੱਡੀ ਡੂੰਘੀ ਆ ਤੇ ਹਵਾ ਬਹੁਤ ਜ਼ਿਆਦਾ ਤੇਜ਼ ਆ ਇਸ ਪੁਲ ਤੇ। ਤੇ ਆਹ ਵੇਖੋ ਮੁੰਡਿਆਂ ਦੀਆਂ ਟੀ-ਸ਼ਰਟਾਂ, ਤੇ ਹਿੱਲਦਾ ਵੀ ਬਹੁਤ ਜ਼ਿਆਦਾ ਹੈ। ਜਦੋਂ ਲੰਘਦਾ ਨਾ ਕੋਈ ਬੱਸ ਟਰੱਕ, ਬਹੁਤ ਜ਼ਿਆਦਾ ਹਿੱਲਦਾ ਹੈ ਪੁਲ। ਆਹ ਵੇਖੋ ਵਿਊ ਵੀ ਬਹੁਤ ਸੋਹਣਾ ਹੁੰਦਾ ਇੱਧਰ, ਮਾਹੌਲ ਵੇਖੋ, ਨਜ਼ਾਰਾ ਆ ਗਿਆ। ਉਦੋਂ ਦੀ ਗਰਮੀ ਜਿਹੀ ਆਉਂਦਾ ਹੀ ਤੇ ਇੱਥੇ ਖੜ ਕੇ ਬ੍ਰਿਜ ਹਿੱਲਦਾ ਹੈ, ਦਿਖਾਵਾਂਗੇ ਕੋਈ ਟਰੱਕ ਬੜੇ ਚਿਰ ਦੇ ਉਡੀਕ ਰਹੇ ਸੀ ਅਸੀਂ।
ਆਹ ਬ੍ਰਿਜ ਹਿਲਦਾ ਜਦੋਂ ਟਰੱਕ ਆ ਜੇ,
ਕਰੀਏ ਨਹੀਂ ਲੈ। ਆ ਵੇਖੋ ਬਹੁਤ ਹਿਲਦੇ ਆ ਇਹ।
ਪੱਥਰ ਹਿੱਲੀ ਜਾਂਦਾ। ਹੁਣ ਫੇਰ ਹਿੱਲੂਗਾ ਜਦੋਂ ਟਰੱਕ ਨੇੜੇ ਆ ਗਿਆ ਨਾ।
ਆ ਵੇਖੋ ਇੰਨਾ ਹਿਲਦਾ ਨਾ ਇਹ ਬ੍ਰਿਜ, ਤੇ ਟਰੱਕ ਬੜਾ ਚਿਰ ਦਾ ਉਡੀਕ ਰਹੇ ਸੀ ਕਿ ਆਊਗਾ ਆਊਗਾ, ਮਸਾਂ ਹੀ ਆਏ ਆ।
ਆਹ ਟਰੱਕ ਲੰਘਿਆ, ਆਹ ਸਰੀਏ ਹਿੱਲ ਰਹੇ। ਹਿਲਦਾ ਤਾਂ ਸਾਰਾ ਹੀ ਆ ਇਹ, ਪਰ ਵੀਡੀਓ ਦੇ ਵਿੱਚ ਪੂਰਾ ਦਿਸਦਾ ਨਹੀਂਗਾ, ਹਿਲਦਾ ਸਾਰਾ ਹੀ ਆ। ਅਸੀਂ ਇੱਥੇ ਪਾਣੀ ਭਰਨ ਰੁਕੇ ਸੀਗੇ, ਵਿਊ ਤੁਸੀਂ ਚੈੱਕ ਕਰ ਸਕਦੇ ਆ, ਦੇਖੋ। ਤੇ ਇੱਥੇ ਇੱਕ ਨੀਂਹ ਪੱਥਰ ਬਣਿਆ ਹੋਇਆ ਜਿਹਦੇ 'ਚ ਕਾਫੀ ਜਣਿਆਂ ਦੇ ਨਾਂ ਲਿਖੇ ਆ। ਇੱਥੇ ਇਹ ਤਾਂ ਨਾਂ ਲਿਖਿਆ ਵੀ ਜਦੋਂ ਆਹ ਬ੍ਰਿਜ ਬਣ ਰਿਹਾ ਸੀਗਾ ਤਾਂ ਇਹ ਬੰਦੇ ਇੱਥੇ ਕੰਮ ਕਰ ਰਹੇ ਸੀ, ਸ਼ਾਇਦ ਸੋਲਜਰ ਸੀਗੇ, ਪਤਾ ਨਹੀਂ। ਤੇ ਇਹਨਾਂ ਤੋਂ ਇਹਨਾਂ ਦੀ ਡੈਥ ਹੋ ਗਈ ਸੀ ਆਹ ਬ੍ਰਿਜ ਤਿਆਰ ਕਰਦੇ ਕੰਸਟਰਕਸ਼ਨ ਟਾਈਮ। ਤੇ ਸਾਰਿਆਂ ਤੋਂ ਉੱਪਰ ਨਾਂ ਲਿਖਿਆ ਹੋਇਆ ਅਮਰਦੀਪ ਸਿੰਘ। ਸੋ ਬੜੇ ਮਾਣ ਵਾਲੀ ਗੱਲ ਆ।
ਸਾਲ ਬਹੁਤ ਆ।
ਹਨਾ।
ਹੁਣ ਆਪਾਂ ਇਦੋਂ ਅੱਗੇ ਜਾਵਾਂਗੇ।
ਪੂਹ ਟੱਪ ਕੇ ਸਾਨੂੰ ਆ ਰੈਸਟੋਰੈਂਟ ਮਿਲਿਆ। ਏਕਮਾਤਰ ਇਹੀ ਰੈਸਟੋਰੈਂਟ ਆ ਜਿਹੜਾ ਥੋੜ੍ਹਾ ਜਿਹਾ ਵਧੀਆ ਲੋਕੇਸ਼ਨ 'ਤੇ ਥੋੜ੍ਹਾ ਜਿਹਾ ਸੋਹਣਾ ਬਣਿਆ। ਵੈਸੇ ਨੋਰਮਲ ਹੀ ਰੈਸਟੋਰੈਂਟ ਆ ਰਸਤੇ 'ਚ। ਇਹਦਾ ਨਾਮ ਆ ਲੌਂਗਤਾ ਕੈਫੇ ਅਤੇ ਬਹੁਤ ਹੀ ਸੋਹਣਾ ਅਤੇ ਖਾਣਾ ਵੀ ਬਹੁਤ ਵਧੀਆ ਸੀ। ਅਸੀਂ ਇੱਥੇ ਟੀ ਬ੍ਰੇਕ ਲਈ ਸੀ, ਸ਼ਾਮ ਦੇ 5 ਵੱਜ ਗਏ ਆ ਅਤੇ ਗਾਂਹ ਤੁਰਦੇ ਹਾਂ ਹੁਣ ਥੋੜ੍ਹਾ ਜਿਹਾ। ਵੈਸੇ Nako ਇੱਥੋਂ ਥੋੜ੍ਹਾ ਹੀ ਰਹਿ ਗਿਆ।
ਲਓ ਜੀ, ਹਵਾ ਬਹੁਤ ਜ਼ਿਆਦਾ ਚੱਲਣ ਦੀ ਆ ਤੇ ਤੁਹਾਨੂੰ ਪਤਾ ਨਹੀਂ ਆਵਾਜ਼ ਸਹੀ ਆਵੇ, ਪਰ ਆ ਆਪਾਂ ਤਾਂ ਰੁਕੇ ਇੱਥੇ ਕਿ ਇੱਥੇ ਸੰਗਮ ਹੁੰਦਾ। ਜਿਹੜੀ ਆ ਸਾਹਮਣੇ ਆਪਣੇ ਦਿਖ ਰਹੀ ਹੈ ਨਦੀ, ਇਹ ਆ Spiti ਨਦੀ, ਤੇ ਜਿਹੜਾ ਇਸ ਸਾਈਡ ਤੋਂ ਆ ਰਿਹਾ ਇਹ ਆ ਸਤਲੁਜ ਦਰਿਆ, ਜਿਹੜਾ ਆਪਣੇ ਪੰਜਾਬ 'ਚ ਵੀ ਜਾ ਰਿਹਾ। ਇੱਥੇ ਆਣ ਕੇ ਦੋਵਾਂ ਦਾ ਸੰਗਮ ਹੁੰਦਾ ਤੇ ਇਸ ਤੋਂ ਬਾਅਦ ਆਪਣਾ ਸਤਲੁਜ ਦਰਿਆ ਹੀ ਬਣ ਜਾਂਦਾ ਗਾਂਹ ਜਾ ਕੇ। ਇਹ Spiti ਨਦੀ ਛੋਟੀ ਆ ਨਦੀ ਤੇ ਇਹ ਰਲਦੀ ਆਣ ਕੇ ਇੱਥੇ ਦਰਿਆ ਸਤਲੁਜ 'ਚ ਹੀ ਆ। ਤੇ ਹਨੇਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹਵਾ ਇੱਥੇ।
ਲਓ ਜੀ, ਸੰਗਮ ਪਾਰ ਕਰਦੇ ਹੀ ਖਾਬ ਨਾਮ ਦਾ ਪਿੰਡ ਆਉਂਦਾ। ਇੱਥੇ ਤੁਹਾਡੇ ਮੋਟਰਸਾਈਕਲ ਦੀ ਐਂਟਰੀ ਹੋਊਗੀ। ਤੁਹਾਡਾ ਪੂਰਾ ਨੰਬਰ ਲਿਖਿਆ ਜਾਊ ਮੋਟਰਸਾਈਕਲ ਦਾ, ਤੁਹਾਡਾ ਫੋਨ ਨੰਬਰ, ਅਤੇ ਇਹ ਜ਼ਰੂਰੀ ਵੀ ਆ ਕਿਉਂਕਿ ਕੋਈ ਪ੍ਰੋਬਲਮ ਆਉਂਦੀ ਆ ਅਤੇ ਇਹ ਘਰਦਿਆਂ ਨੂੰ ਇਨਫੋਰਮ ਕਰ ਦਿੰਦੇ ਆ, ਅਤੇ ਇਸ ਕਰਕੇ ਆਪਣਾ ਨੰਬਰ ਤਾਂ ਜ਼ਰੂਰ ਲਿਖਾ ਕੇ ਜਾਇਓ। ਨੰਬਰ ਐਂਟਰੀ ਕਰਦੇ ਹੀ ਅਤੇ ਆਹ ਵਿਊ ਆਇਆ ਸਾਹਮਣੇ, ਅਤੇ ਆਹ ਸਾਰੀ ਥੱਲੇ ਸੜਕ ਪਾਰ ਕਰਕੇ ਆਏ ਅਸੀਂ ਅਤੇ ਬਹੁਤ ਹੀ ਜ਼ਿਆਦਾ ਨਜ਼ਾਰਾ ਵਧੀਆ ਸੀ ਇਹ। ਅਤੇ ਇਹ ਨਦੀ ਦੇ ਨਾਲ ਨਾਲ ਬਹੁਤ ਡੂੰਘੀ ਖਾਈ ਆ ਅਤੇ ਬਹੁਤ ਵਧੀਆ ਨਜ਼ਾਰਾ ਸੀ। ਇਸ ਕਰਕੇ ਰੁਕ ਗਏ ਇੱਥੇ 10-15 ਮਿੰਟ ਲਈ। ਅਤੇ ਆਹ ਸਾਹਮਣੇ ਵਿਊ ਚੈੱਕ ਕਰੋ।
ਲਓ ਜੀ ਯਾਰ, 100 ਰੁਪਏ ਦੀ ਲਈ ਖਰਮਾਨੀ। ਇੱਧਰ ਆ ਝਰਨਾ, ਇੱਧਰ ਸ਼ਗਨ ਦੇ ਆ, ਇੱਧਰ ਸੋਨਾ। ਤੇ ਚੰਗੀ ਸਵਾਦ ਆ, ਮਿੱਠੀ ਬਹੁਤ ਆ ਹਨਾ, ਖਰਮਾਨੀ ਬਹੁਤ ਮਿੱਠੀ ਆ।
ਕਰਮਾਂ ਦੀਆਂ ਖੇਡਾਂ, ਸਨੀ ਨੇ ਰੋਕਣਾ ਸੀ, ਆਪਾਂ ਖਾਣੀ ਸੀ।
ਹੈਂ, ਸਹੀ ਗੱਲ ਆ, ਸੰਨੀ ਨੇ ਰੋਕਣਾ ਸੀ ਤੇ ਆਪਾਂ ਖਾਣੀ ਸੀ।
ਚੰਗੇ ਭਲੇ ਤੁਰੇ ਜਾਂਦੇ ਸੀ।
ਇਸ ਟਾਈਮ ਅਸੀਂ Nako ਪਹੁੰਚ ਚੁੱਕੇ ਹਾਂ ਜੀ, ਤੇ ਇੱਥੇ ਇੱਕ ਲੇਕ ਆ ਜਿਹਦੇ ਕੋਲ ਅੱਜ ਅਸੀਂ ਕੈਂਪਿੰਗ ਕਰਨੀ ਆ। ਤਾਂ ਇੱਕ ਜਣਾ, ਦੋ ਜਣੇ ਸਾਡੇ ਇੱਧਰ ਦੇਖਣ ਗਏ ਆ ਥੱਲੇ ਕੀ ਵਿਊ ਆ, ਇੱਕ ਜਣਾ ਤਾਂ ਦੇਖਣ ਗਿਆ। ਫਿਰ ਜਿੱਥੇ ਸਹੀ ਹੋਇਆ ਫਿਰ ਉੱਧਰ ਨੂੰ ਜਾਵਾਂਗੇ। ਆ ਥੋੜ੍ਹੀ ਵਾਟ ਤੋਂ ਰਾਹ ਥੋੜ੍ਹਾ ਜਿਹਾ ਕੱਚਾ ਜਿਹਾ ਸੀਗਾ, ਥੋੜ੍ਹਾ ਆਫ ਰੋਡ ਜਿਹਾ ਸੀਗਾ ਮੈਂ ਕੀ ਵਧੀਆ ਸੀਗਾ। ਬਸ ਬਾਈ, ਮੋਟਰਸਾਈਕਲ ਦੀ ਵੀ ਬੇਇੱਜ਼ਤੀ ਕਰਾਤੀ ਬੰਦੇ ਨੇ, ਮੋਟਰਸਾਈਕਲ ਦੀ ਬੇਇੱਜ਼ਤੀ ਕਰਾਤੀ। ਇਹ ਬੋਲਟੀ ਆ ਵੀਰੇ, ਆਹ ਵੇਖੀ ਹੁਣ ਜਾਂਦਾ ਇੱਧਰ ਨੂੰ।
ਆਹ ਜਗ੍ਹਾ ਤੇ ਲੱਭੀ ਹੈ Camping ਦੀ ਜਗ੍ਹਾ ਹੈ ਤੇ ਪੱਥਰ ਜੇ ਆ ਥੋੜੇ ਤੇ ਵੈਸੇ ਦੇਖ ਲਿਆ ਅਸੀਂ ਸਾਰਾ Nako ਆ ਇਹ, Nako ਘੁੰਮ ਕੇ ਤੇ ਜਗ੍ਹਾ ਕੋਈ ਹੈ ਨਹੀਂ ਪਲੇਨ ਐਡੀ, ਐਸ ਕਰਕੇ ਆਹ ਜਗ੍ਹਾ ਤੇ ਆਏ ਆ ਟੌਪ ਤੇ। ਤੇ ਥੱਲੇ ਆਹ Nako ਪਿੰਡ ਦਾ ਵਿਊ ਆ ਤੇ ਮੁੰਡੇ ਸਮਾਨ ਲਾਈ ਜਾਂਦੇ ਆ। ਥੋੜਾ ਜਿਹਾ ਲੇਟ ਹੋ ਗਏ ਅਸੀਂ। ਮੈਂ ਜਾਨਾ ਸਮਾਨ ਲੈਣ ਥੱਲੇ ਕੋਈ ਖਾਣ ਪੀਣ ਦਾ, ਫਿਰ ਵੇਖਦੇ ਆ ਕੇ ਕੀ ਬਣਾਉਂਦੇ ਆ। ਲਓ ਜੀ, ਰਾਤ ਦਾ ਟਾਈਮ ਹੋ ਗਿਆ 7:30 ਦਾ ਤੇ ਆਪਾਂ ਟੈਂਟ ਲਾ ਲਿਆ ਤੇ ਆਹ ਨਜ਼ਾਰਾ ਟੈਂਟ ਦਾ, ਆਹ ਸਮਾਨ ਪਿਆ ਖਾਣ ਦਾ। ਇੱਧਰ ਹੁਣ ਆਪਾਂ ਦਾਲ ਨੂੰ ਲਾਵਾਂਗੇ ਤੜਕਾ ਤੇ ਦਾਲ ਚੌਲ ਬਣਾਵਾਂਗੇ। ਤੇ ਆਹ ਬਣਾ ਲਿਆ ਆਪਾਂ ਇੱਕ ਵਾਰ ਸੂਪ ਤੇ ਆਹ ਪਈ ਆ ਮਿਕਸ ਦਾਲ।
ਕਿਵੇਂ ਬਣਿਆ ਆਪਣੇ ਸ਼ੈਫ ਦਾ ਸੂਪ ਕਿਵੇਂ ਬਣਿਆ?
ਬਹੁਤ ਵਧੀਆ ਕਹਿੰਦਾ ਬਣਿਆ,
ਅਲਟੀਮੇਟ, ਅਲਟੀਮੇਟ।
ਠੀਕ ਆ।
ਜਿਹੜਾ ਆ ਨਜ਼ਾਰਾ ਨਾ,
ਤੇ ਆਹ ਸਮਾਨ ਦਾ ਐਡਜਸਟਮੈਂਟ ਕਰ ਲਈ ਅਸੀਂ।
ਇਹ ਨਜ਼ਾਰਾ ਹੋਟਲਾਂ 'ਚ ਨਹੀਂ ਆਉਂਦਾ ਕਿ ਨਹੀਂ ਹੈ ਭਾਊ?
ਤੇ ਆਹ ਦੇਖ ਸਾਹਮਣੇ ਪਹਾੜ ਆ, ਮੇਰੇ ਹਿਸਾਬ ਨਾਲ ਉਹ ਸਭ ਤੋਂ ਉੱਚੀ ਚੋਟੀਆਂ ਤੇ ਹੀ ਬੈਠੇ ਆ ਅਸੀਂ।
ਹੈ ਭਾਊ?
ਦਾਲ ਨੂੰ ਕਰਤਾ ਤੜਕਾ ਸਟਾਰਟ ਤੇ ਹੁਣ ਇਹ ਚ ਆਪਾਂ ਦਾਲ ਸੁੱਟਾਂਗੇ।
ਬਾਹਰ ਕਿਵੇਂ ਭੱਜਿਆ ਵਾ ਆ ਹੈਲਦੀ, ਉਹ ਹੈਲਦੀ ਇਹਦੇ ਨਾਲ ਇਤਨੀਆਂ ਫਰੀ ਖਾਈਆਂ
ਹਵਾ ਥੋੜੀ ਜਿਹੀ ਤੇਜ਼ ਚੱਲ ਰਹੀ ਆ ਬਸ, ਵੈਸੇ ਸਾਨੂੰ ਅੰਦਰ ਤੇ ਨਹੀਂ ਲੱਗ ਰਹੀ, ਬਾਹਰ ਹਵਾ ਤੇਜ਼ ਆ।
ਜ਼ਿਆਦਾ ਤੇ ਨਹੀਂ ਜਾਂਦੀ।
ਲਓ ਜੀ, ਦਾਲ ਚੌਲ ਖਾ ਕੇ ਤੇ ਹੁਣ ਆਪਾਂ ਕਰ ਲਿਆ ਦੁੱਧ ਗਰਮ, ਇਹ ਚ ਪਾਈ ਆ ਸ਼ੱਕਰ ਤੇ ਹੈਂ ਦੁੱਧ ਪੀ ਕੇ ਫਿਰ ਆਪਾਂ ਸੌਣ ਦੀ ਤਿਆਰੀ ਕਰਦੇ ਆਂ।
ਜਾਗੜ ਪਈ ਜਾਂਦਾ ਓਏ। ਆ ਜਾ ਤੂੰ।
ਲਓ ਜੀ, ਦੁੱਧ ਪੀ ਲਿਆ ਆਪਾਂ ਤੇ ਇੱਧਰ ਆਪਾਂ ਰਸੋਈ ਦਾ ਸਮਾਨ ਇੱਕ ਸਾਈਡ ਤੇ ਕਰਤਾ ਤੇ ਆਹ ਚੋਬਰ ਕਹਿੰਦੇ ਵਿਛਾ ਲਿਆ ਆਪਦੀਆਂ ਚਾਦਰਾਂ ਤੇ ਇੱਧਰ ਸਲੀਪਿੰਗ ਬੈਗ ਦੇ ਵਿੱਚ ਪੈ ਗਏ ਆ। ਤੇ ਹੁਣ ਆਪਣੀ ਇਹ ਜਗ੍ਹਾ ਇੰਨੀ ਕੁ ਛੱਡੀ ਆ, ਮੇਰੇ ਹਿਸਾਬ ਨਾਲ ਮੈਂ ਪੂਰਾ ਆਉਣਾ ਨਹੀਂ ਇਹ ਜਗ੍ਹਾ 'ਚ।
ਹੈਲੋ, ਮੈਂ ਵੀ ਹੈਗਾ।
ਨਹੀਂ, ਤੇਰੀ ਤੇ ਉਹ ਗੁੱਠ ਵਾਲੀ ਆ।
ਨਾ ਨਾ, ਇੱਧਰ ਮੈਂ ਵੀਡੀਓ 'ਚ ਹੈਗਾ ਮੈਂ।
ਤੇ ਆਪਣਾ ਵਲੋਗ ਚੰਗਾ ਲੱਗਾ, ਵਧੀਆ ਲੱਗਾ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਸਵੇਰ ਦਾ ਵਿਊ ਤੁਹਾਨੂੰ ਸਵੇਰੇ ਵਿਖਾਵਾਂਗੇ। ਧੰਨਵਾਦ ਜੀ।